ਅੰਦਰ ਆ, ਪੰਜ ਪਿਆਰੇ ਅੰਦਰ, ਆਪਣੇ ਘਰਾਂ ਨੂੰ ਨਾ ਜਾਇਓ।
ਬਾਬਾ ਕਹਿੰਦਾ ਘਰ ਨੂੰ ਨਾ ਜਾਇਆ, ਘਰ ਤੋਂ ਨਹੀਂ ਜਾਣਾ।
ਕਹਿੰਦਾ ਕੱਲ ਨੂੰ ਜਾਇਓ।
ਬਾਬਾ ਨੂੰ ਕਹ ਕੀ ਕਹਿਣ ਆ?
ਕਹਿਣ ਡਿਆ ਵਾ।
ਆਪਣਾ ਚਲਾਇਆ।
ਫੜ ਬਾਬਾ ਜੀ, ਤੁਸੀਂ ਫੜੋ, ਤੁਸੀਂ ਨਹੀਂ ਛਕਿਆ।
ਬਸ ਛਕ ਲੈ।
ਹੈਂ, ਫੜੋ ਫੜੋ ਫੜੋ, ਇੱਕ ਨਾ ਕੁਛ ਨਹੀਂ ਹੁੰਦਾ।
ਬਾਬਾ ਪੀ ਲਿਆ। ਤੇਰਾ ਟੈਲੀਫੋਨ
ਵੇ ਜੱਬ ਦੀ ਸੀਨ ਵੀ ਤੇ ਰੱਖੀ।
ਤੇਰਾ ਟੈਲੀਫੋਨ ਕੱਢ ਆਪਣਾ, ਵੇਖੀ ਚੱਲਦਾ ਵੀ ਆ।
ਬੜੀ ਚਾਰਜ ਨਹੀਂ ਪਰ।
ਮੈਂ ਉਸ ਕੋਲ ਕੀਤਾ।
ਕਰ ਲੋ। ਇਹੋ ਹੀ ਆ।
ਹਾਂ, ਹੋ ਗਿਆ, ਬੜੀ ਛੇਤੀ ਹੋ ਗਿਆ।
ਕੀ ਪਤਾ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਾਹਿਗੁਰੂ ਵਾਹਿਗੁਰੂ। ਏ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ। ਵਾਹਿਗੁਰੂ ਵਾਹਿਗੁਰੂ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਕਿੰਨੀ ਪੰਜਿਆ ਕਾਸ਼ੀ ਤਾਂਬਾ, ਕਿੰਨੀ ਪੰਜਿਆ ਕਾਸ਼ੀ ਤਾਂਬਾ,
ਕਿਨੀ ਵੰਜਿਆ ਕਾਂਗੀ ਤਾਂਬਾ, ਕਿਨੀ ਵੰਜਿਆ ਕਾਸ਼ੀ ਤਾਂਬਾ,
ਕਿੰਨੀ ਪੰਜਿਆ ਕਾਸ਼ੀ ਤਾਂਬਾ, ਕਿੰਨੀ ਪੰਜਿਆ ਕਾਸ਼ੀ ਤਾਂਬਾ।
ਕਿਨੀ ਵੰਜਿਆ ਕਾਸ਼ੀ ਤਾਂਬਾ, ਕਿਨੀ ਵੰਜਿਆ ਕਾਸ਼ੀ ਤਾਂਬਾ।
ਤੇਰਾ ਵਪਾਰੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਸੰਤੋ ਪੰਜਿਆ ਨਾਮ ਗੋਬਿੰਦ ਕਾ, ਸੰਤੋ ਪੰਜਿਆ ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ।
ਗੋਬਿੰਦ ਕਾ, ਸੰਤੋ ਬੰਦਿਆ ਨਾਮ ਗੋਬਿੰਦ ਕਾ, ਸੰਤੋ ਬੰਦਿਆ ਨਾਮ ਗੋਬਿੰਦ ਕਾ, ਸੰਤੋ ਬੰਦਿਆ ਨਾਮ ਗੋਬਿੰਦ ਕਾ, ਸੰਤੋ ਗੋਬਿੰਦ ਕਾ।
ਸਤਿ ਸ੍ਰੀ ਅਕਾਲ।
ਚੱਲੇ ਜੀ ਤੇਰੇ ਨਾਮ ਦੇ ਵਪਾਰੀ, ਚੱਲੇ ਚੱਲੇ ਜੀ ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਜਗ ਮੇ ਉੱਤਮ ਕਾਢੀਐ, ਜਗ ਮੇ ਉੱਤਮ ਕਾਢੀਐ,
ਤੇਰੇ ਨਾਮ ਦੇ ਵਪਾਰੀ।
ਜਗ ਮੇ ਉੱਤਮ ਕਾਢੀਐ, ਜਗ ਮੇ ਉੱਤਮ ਕਾਢੀਐ।
ਜਗ ਮੈਂ ਉੱਤਮ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ
ਜੀ ਤੇਰੇ ਨਾਮ ਦੇ ਵਪਾਰੀ।
ਵਪਾਰੀ ਤੇਰੇ ਨਾਮ ਦੇ ਵਪਾਰੀ,
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਐਨ ਵਿਰਲੇ ਨਹੀਂ ਕਣੇ, ਐਨ ਵਿਰਲੇ ਨਹੀਂ ਕਣੇ,
ਹੈਨ ਵਿਰਲੇ ਨਾਹੀ ਕਣੇ, ਹੈਨ ਵਿਰਲੇ ਨਾਹੀ ਕਣੇ,
ਐਨ ਵਿਰਲੇ ਨਹੀਂ ਕਣੇ, ਐਨ ਵਿਰਲੇ ਨਹੀਂ ਕਣੇ,
ਵਿਰਲੇ ਨਹੀਂ ਕਣੇ, ਵਿਰਲੇ ਨਹੀਂ।
ਪੈ ਥੱਪੜ ਦਿਲਦਾਰ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ
ਜੀ ਤੇਰੇ
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਬਾਜ ਮਿੱਤਰ ਪਿਆਰੇ ਦੀ ਆਵੇ, ਮਾਛੀ ਵਾਲੇ ਜੰਗਲ ਵਿੱਚੋਂ ਬਾਜ ਮਿੱਤਰ ਪਿਆਰੇ ਦੀ ਆਵੇ, ਮਾਛੀ ਵਾਲੇ ਜੰਗਲ ਵਿੱਚੋਂ ਬਾਜ ਮਿੱਤਰ ਪਿਆਰੇ ਦੀ ਆਵੇ।
ਮਾਛੀ ਵਾਲੇ ਜੰਗਲ ਵਿੱਚੋਂ ਮਿੱਤਰ ਪਿਆਰੇ ਦੀ ਆਵੇ ਮਾਛੀ ਵਾਲੇ ਜੰਗਲ ਵਿੱਚੋਂ।
ਮਿੱਤਰ ਪਿਆਰੇ ਹਾਲ
ਮਿੱਤਰ ਪਿਆਰੇ ਨਿਹਾਲ ਮਰੀ ਤਨ, ਮਿੱਤਰ ਪਿਆਰੇ ਨਿਹਾਲ ਮਰੀ ਤਨ।
ਮਾਛੀ ਵਾਲੇ ਜੰਗਲ ਬਾਜ ਮਿੱਤਰ ਪਿਆਰੇ ਆਵੇ, ਮਾਛੀ ਵਾਲੇ ਜੰਗਲ
ਹੌਲੀ ਹੌਲੀ ਹੌਲੀ।
ਆਜ ਮਿੱਤਰ ਪਿਆਰੇ ਦੀ ਆਵੇ ਮਾਛੀ ਵਾਲੇ ਜੰਗਲ ਵਿੱਚੋਂ। ਆਜ ਮਿੱਤਰ ਪਿਆਰੇ ਦੀ ਆਵੇ ਮਾਛੀ ਵਾਲੇ ਜੰਗਲ ਵਿੱਚੋਂ।
ਹੁਣ ਕਿੱਧਰ ਜਾਣਾ?
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਹੁਣ ਕਿੱਧਰ ਜਾਣਾ?
ਕਿੱਦਾਂ ਘਰੇ ਕੇ
ਦਿਨ ਰੋ ਕਰ ਜਾਈਆਂ ਰੋਸ਼ਨ, ਤੁਧ ਬਿਨ ਰੋ ਕਰ ਜਾਈਆਂ ਰੋਸ਼ਨ।
ਬਾਜ ਮਿੱਤਰ ਪਿਆਰੇ ਆਵੇ, ਮਾਛੀ ਵਾਲੇ ਜੰਗਲ
ਮਿੱਤਰ ਪਿਆਰੇ ਦੀ ਆਵੇ
ਟੈਂਪੂ ਰਹਿ ਗਿਆ ਸੀ ਅੰਦਰ ਹੀ।
ਜਾਣਾ ਹੁਣ ਕਿੱਧਰ ਆ? ਕਿਹੜੇ ਗੁਰਦੁਆਰਾ ਸਾਹਿਬ?
ਜੰਗਲ ਵਿੱਚੋਂ।
ਗੁਰਦੁਆਰਾ।
ਆਵਾਜ਼ ਮਿੱਤਰ ਪਿਆਰੇ ਦੀ ਆਵੇ ਮਿੱਤਰ।
ਰੋਕ ਲਾ।
ਝਾੜੂ ਖੁੱਲ ਗਿਆ, ਝਾੜੂ ਖੁੱਲ ਗਿਆ, ਝਾੜੂ ਖੁੱਲ ਗਿਆ ਭਰਾ ਜੀ।
ਯਾਰ ਵੇ ਪੂਰਾ ਯਾਰ
ਲੈ ਬਾਬਾ ਸਾਹਿਬ ਨੂੰ ਗੁਰਦੁਆਰੇ ਦਿਖਾ ਦੇ ਗੁਰਦੁਆਰੇ।
ਇੱਥੇ ਨਾ ਹੁਣ ਫੋਟੋ ਲਾ ਦੀ ਇੱਕ। ਆ ਰੇੜੀ ਰੇੜੀ ਰੰਗ ਨਹੀਂ ਤੇ ਗਾਂ ਤੁਸੀਂ ਜਾਣਾ ਨਹੀਂ ਠੀਕ ਆ।
ਆ ਜਾ ਕੰਮ।
ਇਹ ਕਲਸੀ ਸਾਹਿਬ, ਇੱਥੇ ਜੋ ਪੰਜ ਪਿਆਰੇ ਹੁੰਦੇ ਨਾ ਸਾਰੇ। ਆ ਝਾੜੂ ਖੁੱਲ ਇਕੱਠੀਆਂ ਕਰੋ
ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਘਰ ਚੱਲਿਆ। ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ,
ਨਾਲ ਨਾਲ
ਪੂਰੇ ਸਤਿਗੁਰ ਘਰ ਚੱਲਿਆ।
ਘਰ ਚੱਲਿਆ। ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ, ਘਰ ਚੱਲਿਆ। ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ।
ਆਪ ਪਿੱਛੇ ਕਰਾ ਦੋ।
ਸਤਿਗੁਰ ਹੋਏ ਦਿਆਲ ਦਰਤਾ ਪੂਰੀਐ, ਸਤਿਗੁਰ ਹੋਏ ਦਿਆਲ ਦਰਤਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ।
ਅੰਦਰ ਵੀ।
ਇੱਧਰ ਹੋ, ਸਾਈਡ ਤੇ ਜਾ।
ਸਤਿਗੁਰ ਹੋਏ ਦਿਆਲ ਕਬਹੂ ਚੂਰੀਐ। ਸਤਿਗੁਰ ਘਰ ਚੱਲਿਆ, ਘਰ ਚੱਲਿਆ, ਕਰਕੇ ਕਾਰਜ ਪੂਰੇ, ਸਤਿਗੁਰ ਘਰ ਚੱਲਿਆ। ਸਤਿਗੁਰ ਹੋਏ ਦਿਆਲ ਕਲੁਕ ਨਾ ਜਾਣੀਐ, ਸਤਿਗੁਰ ਹੋਏ ਦਿਆਲ ਕਲੁਕ ਨਾ ਜਾਣੀਐ।
ਸਤਿਗੁਰ ਹੋਏ ਦਿਆਲ ਤਾਂ ਦੁੱਖ ਨ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨ ਜਾਣੀਐ।
ਸਤਿਗੁਰ ਹੋਏ ਦਿਆਲ ਧਾਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਧਾਰ ਰੰਗ ਮਾਣੀਐ। ਰਾਮ ਕਲੀ ਮਹਲਾ ਤੀਜਾ ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੇ ਸਤਿਗੁਰ ਨੇ ਪਾਇਆ। ਸਤਿਗੁਰ ਪਰਿਵਾਰ ਗੁਰੂ ਸਭ ਗਾਮ ਆਈਆਂ। ਮੇਰੇ ਮਨ ਕੇ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਮਨ ਹੋ ਤੋ ਮਨ ਮੇਰੇ ਭੂਤ ਬਾਬਤ ਪਾਇਆ। ਸਭਨਾ ਕਲਾ ਸਦਾ ਸੁਆਮੀ ਸੋਗੇ ਮਨੋ ਵਿਕਾਰੇ। ਨਾ ਤੇਰੇ ਸਾਹਿਬਾ ਕਿਆ ਨਹੀਂ ਕਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਵੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਨਾਮ ਮੇਰਾ ਆਧਾਰੋ।
ਬੂਟ ਲਾ ਲੈਣਾ।
ਹਰ ਥਾਂ ਸੁਖ ਜਾਗੇ ਦੁੱਖਾਂ ਸਭ ਜਾਣਿਆ।
ਮੇਰਾ ਕੌਲੀ ਕੋਹੀ ਕਾਗਜ਼
ਸਰਦਾ ਕੁਰਬਾਨ ਕੀਤਾ ਤੇਰੇ ਤੋਂ ਜੀਤੀਆਂ ਏ ਵਡਿਆਈਆਂ। ਅਤੇ ਪੰਜ ਭਗਤ ਘਰ ਸਬਾਗੇ ਘਰ ਸਬਾਗੇ
ਗੁਰੂਆ ਇੰਨੀ ਜ਼ਿਆਦਾ ਨਹੀਂ ਬਣਾਈ।
ਸਾਰੀਆਂ। ਗੁਰ ਪਾਇਆ ਤਿਸੈ ਤੁਮਕੇ ਨਾਮ ਹੱਥੇ ਬਾਜੇ। ਸਭ ਚੌਕਟ ਵਾਸੀ ਹੋ ਸਗਲ ਮਨੋਰਥ ਪੂਰੇ। ਰੂਪ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਤੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਭਰਪੂਰੇ।
ਬਿਨ ਮੰਤ ਨਾਨਕ ਗੁਰ ਸ਼ਰਨ ਲਾਗੇ ਬਾਜੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਤ ਗੁਰ ਨਾਈ
ਚੰਗਿਆਈਆਂ ਬੁਰਾਈਆਂ ਵਾਚੈ
ਵਾਚੇ ਧਰਮ ਹਜ਼ੂਰ, ਕਰਮੀ ਆਪੋ ਆਪਣੀ। ਮੁਖੀ ਨਾਮ ਧਿਆਇਆ ਮੇਰੇ
ਮਸਤਕ ਭਾਗ।
ਨਾਨਕ ਦੇ ਮੁਖੇ ਉਚਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ ਤੁਮ ਕਿਰਪਾਸ, ਜੀਉ ਪਿੰਡ ਸਭ। ਤੁਮ ਆਦਿ ਪਿਤਾ, ਤੁਮਰੀ ਕਿਰਪਾ ਮੈਂ ਕੋਇ ਨ ਜਾਣੇ। ਦੂਜੇ ਕੇ
ਤਾਰੀ ਤੁਮ ਤੇ।
ਜੀ ਤੁਮਰੀ ਗਤ ਮਿਤ ਤੁਧ ਆਗੇ ਅਰਦਾਸ। ਕਉ ਨਾਨਕ ਸਭ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ, ਮੇਰਾ ਮਾਣ ਨਿਮਾਣ ਤੂੰ ਹੀ ਮੇਰੇ ਸੁਆਮੀ। ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਕਰੂ ਬੇਨੰਤੀ। ਮੇਰਾ ਦੁੱਖ ਸੁੱਖ ਤੁਧ ਹੀ ਪਾਸ, ਦੋਇ ਕਰ ਜੋੜ ਕਰੂ ਅਰਦਾਸ, ਤੁਧ ਭਾਵੇ ਤਾਂ ਆਨੇ ਰਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੇਤੇ ਆਈ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਜੀ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ ਕਰਨ ਆਉਣੀ ਦੇ ਆਵੇ ਧਾਈ, ਸਭ ਥਾਈ ਹੋਏ ਸਹਾਈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਤਰਫ ਖਾਲਸਾ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਡੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਗ ਅੰਨੜ ਦੀ ਤਦਨਾ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਬਿਨਾ ਖਾਲਸਾ ਜੀ।
ਜਿਹਨਾਂ ਸਿੰਘਾਂ ਸਿੰਘਣੀਆਂ ਨੇ ਤਾਰਾ ਵੀ ਹਿੱਤ ਸੀਸ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਦੇ ਜਿਹੜੇ ਦਨਾਰਿਆਂ ਨਾਲ ਚੜਵਾਏ ਗਏ। ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਵਿੱਚ ਅਸੀਂ ਉਚਾਰਿਆ ਤਿਨਾਂ ਦੀ ਕਮਾਈ ਦਾ ਧਿਆਨ ਧਰਨਾ ਖਾਲਸਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਾ ਧਿਆਨ ਧਰ ਕੇ ਖਾਲਸਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤੇ ਆਵੈ। ਚਿਤੇ ਆਵਣ ਕਾ ਸਦਕਾ ਸੁਖ ਹੋਵੈ। ਜਾਂ ਜਾਂ ਖਾਲਸਾ ਜੀ ਤਾਂ ਤਾਂ ਰਛਿਆ ਹੈ ਦੇਗ ਤੇ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਖਾਲਸਾ ਜੀ ਕੋ ਬੋਲ ਬਾਲਿਆ ਬੋਲਣਾ ਖਾਲਸਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਤ ਦਾਨ, ਬਵੇਕ ਦਾਨ, ਸਾਧਨ, ਭਰੋਸਾ ਦਾਨ, ਦਾਨਾ ਸਰਦਾਰ ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਖਾਲਸਾ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ ਅਕਾਲ ਪੁਰਖ ਜੀਓ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਧਾਮਾਂ ਜਿਹਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਸੇਵਾ ਸਮਾਂ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ ਗੁਰੂ, ਇਹ ਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜਿਨ ਸਿਮਰਿਆ ਤਿਨੇ ਸਵਾਰਿਆ ਗੁਰੂ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਦਿ ਸੰਤਾਂ ਗੁਰੂ ਮਹਾਰਾਜ ਜੀ। ਅੱਜ ਦੇ ਗੁਰਬਾਣੀ ਦੇ ਫਰਮਾਨ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਮਰੇ ਕਬੂ ਨ ਛਾੜੇ ਖੇਤ ਦੇ ਮਹਾਵਾਕਾਂ ਅਨੁਸਾਰ ਗੁਰੂ ਮਹਾਰਾਜ ਜੀ। ਆਦਿ ਸੰਗਤਾਂ ਪਿੰਡ ਮੋਕਲ ਦੀਆਂ ਸੰਗਤਾਂ ਨੇ ਗੁਰੂ ਮਹਾਰਾਜ ਜੀ ਆਪ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਗੁਰੂ ਮਹਾਰਾਜ ਜੀ ਅੰਮ੍ਰਿਤ ਤਲਾ ਕਰ ਗੁਰੂ ਮਹਾਰਾਜ ਜੀ ਸੇਵਾ ਭਾਵਨਾ ਕਰਦਿਆਂ ਗੁਰੂ ਮਹਾਰਾਜ ਜੀ ਕੁਝ ਦਿਨ ਪਹਿਲਾਂ ਜੋ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਸਨ ਗੁਰੂ ਮਹਾਰਾਜ, ਉਪਰੰਤ ਅੱਜ ਸ੍ਰੀ ਗੁਰੂ ਮਹਾਰਾਜ ਜੀ ਆਦਾ ਓਟ ਆਸਰਾ ਲੈ ਕੇ ਮਹਾਨ ਨਗਰ ਕੀਰਤਨ ਸਜਾਏ ਗਏ ਹਨ ਗੁਰੂ ਮਹਾਰਾਜ। ਸਮਾਪਤੀ ਹੋਈ ਹੈ ਗੁਰੂ ਮਹਾਰਾਜ ਅਤੇ ਸੰਗਤਾਂ ਨੇ ਰਸਤੇ ਵਿੱਚ ਗੁਰੂ ਮਹਾਰਾਜ ਪਰਿਕਰਮਾ ਕਰਦਿਆਂ ਵੀ ਸ਼ਬਦ ਬਾਣੀ ਪੜ੍ਹਦਿਆਂ ਸੇਵਾ ਸੰਭਾਲ ਕਰਦਿਆਂ ਇੱਕ ਨਹੀਂ ਦੋ ਨਹੀਂ ਅਨੇਕਾਂ ਹੀ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਿਆ ਗੁਰੂ ਮਹਾਰਾਜ। ਆਪ ਜੀ ਦੇ ਪੰਜ ਪਿਆਰੇ ਸਾਹਿਬਜ਼ਾਦਿਆਂ ਦੀ ਗਵਾਹੀ ਦੇ ਵਿੱਚ ਗੁਰੂ ਮਹਾਰਾਜ ਜੀ ਮਹਾਨ ਨਗਰ ਕੀਰਤਨ ਸਜਾਇਆ ਗਿਆ ਸੀ ਗੁਰੂ ਮਹਾਰਾਜ। ਸਮਾਪਤੀ ਹੋਈ ਹੈ। ਆਪ ਜੀ ਆਪਣੇ ਸਥਾਨਾਂ ਤੇ ਪਹੁੰਚੇ ਗੁਰੂ ਮਹਾਰਾਜ। ਆਪ ਦੇ ਸੰਗਤਾਂ ਨੇ ਰਸਤੇ ਦੇ ਵਿੱਚ ਗੁਰੂ ਮਹਾਰਾਜ ਆਪ ਜੀ ਦੇ ਪੰਜਾਂ ਪਿਆਰਿਆਂ ਨੂੰ ਸਾਹਿਬਜ਼ਾਦਿਆਂ ਨੂੰ, ਸੇਵਾਦਾਰਾਂ ਨੂੰ ਗੁਰੂ ਮਹਾਰਾਜ ਸਰੋਪਿਆਂ ਦੇ ਨਾਲ ਸਨਮਾਨਿਤ ਕੀਤਾ। ਗੁਰੂ ਮਹਾਰਾਜ ਸੇਵਾ ਭਾਵਨਾ ਮਨਜ਼ੂਰ ਕਰਨੀ, ਜੋ ਸੰਗਤਾਂ ਨੇ ਜਲ ਪਾਣੀ ਛਕਾਇਆ ਹੈ, ਫਲਾਂ ਦੇ ਪ੍ਰਸ਼ਾਦ ਵਰਤਾਏ, ਸਾਰਿਆਂ ਦੇ ਸੇਵਾ ਭਾਵਨਾ ਮਨਜ਼ੂਰ ਕਰੋ ਗੁਰੂ ਮਹਾਰਾਜ। ਆਪ ਜੀ ਸੰਗਤਾਂ ਨੇ ਗੁਰੂ ਮਹਾਰਾਜ ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ, ਦੁੱਖਾਂ ਕਲੇਸ਼ਾਂ ਨਾਸ ਕਰਨ ਵਾਸਤੇ, ਕਾਰੋਬਾਰ ਵਾਸਤੇ ਗੁਰੂ ਮਹਾਰਾਜ, ਬੱਚਿਆਂ ਦੇ ਦਾਤਾਂ ਮੰਗਣ ਵਾਸਤੇ, ਹਰ ਦੀਆਂ ਭਾਵਨਾ ਵਾਸਤੇ ਗੁਰੂ ਮਹਾਰਾਜ ਜੀਓ ਅਰਦਾਸਾਂ ਬੇਨਤੀਆਂ ਜੋ ਕਰਵਾਈਆਂ ਗੁਰੂ ਮਹਾਰਾਜ, ਹਰ ਦੀਆਂ ਦਿਲ ਦੀਆਂ ਆਪ ਜਾਣਦੇ ਹੋ ਗੁਰੂ ਮਹਾਰਾਜ। ਕਿਰਪਾ ਕਰੋ, ਹਰ ਇੱਕ ਦੇ ਕਾਰਜ ਰਾਸ ਕਰੋ ਗੁਰੂ ਮਹਾਰਾਜ। ਗੁਰਸਿੱਖੀ ਦੇ ਨਾਲ ਜੋੜ ਕੇ ਰੱਖਣਾ ਗੁਰੂ ਮਹਾਰਾਜ, ਸਾਰੇ ਨਗਰ ਦਾ ਪਿਆਰ ਬਣਾ ਕੇ ਰੱਖਣਾ ਗੁਰੂ ਮਹਾਰਾਜ ਜੀ। ਆਪ ਜੀ ਦੇ ਗੁਰੂ ਮਹਾਰਾਜ ਤਿਉਹਾਰ ਦਿਹਾੜੇ ਮਨਾਉਣ ਦਾ ਬਲ ਬਖਸ਼ਣਾ ਗੁਰੂ ਮਹਾਰਾਜ, ਅੰਗ ਸੰਗ ਹੋ ਕੇ ਸਹਾਇਤਾ ਕਰਨੀ ਗੁਰੂ ਮਹਾਰਾਜ ਜੀ। ਇਸ ਮੌਕੇ ਆਪ ਜੀ ਸਥਾਨਾਂ ਤੇ ਪਹੁੰਚੇ ਗੁਰੂ ਮਹਾਰਾਜ, ਆਜ ਸੰਗਤਾਂ ਕੋ ਬਾਣੀ ਪੜ੍ਹਦਿਆਂ ਸੁਣਦਿਆਂ ਆਨੰਦ ਸਾਹਿਬ ਕਰਦਿਆਂ ਇੱਕ ਨਹੀਂ ਦੋ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰੇ, ਬਾਣੀ ਪੜ੍ਹਨ ਦਾ ਸੇਵਾ ਕਰਨ ਦਾ ਬਲ ਬਖਸ਼ਣਾ ਗੁਰੂ ਮਹਾਰਾਜ। ਇਸ ਮੌਕੇ ਸਮਾਪਤੀ ਹੋਈ ਹੈ। ਆਪ ਜੀ ਆਪਣੇ ਸਥਾਨਾਂ ਤੇ ਜਾਣ ਦੀ ਆਗਿਆ ਬਖਸ਼ੋ। ਗੁਰੂ ਮਹਾਰਾਜ ਸੰਗਤ ਖੁਸ਼ੀ ਬਖਸ਼ਣੇ ਗੁਰੂ ਮਹਾਰਾਜ। ਚੱਲਦੀ ਗੁਰਬਾਣੀ ਦੇ ਵਿੱਚੋਂ ਗੁਰੂ ਮਹਾਰਾਜ ਹੁਕਮਨਾਮੇ ਬਖਸ਼ੋ, ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ ਜੀ। ਰਹਿੰਦੇ ਹੋਏ ਕਾਰਜ ਰਾਸ ਕਰੋ, ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਣਾ ਗੁਰੂ ਮਹਾਰਾਜ। ਆਪਦੇ ਸੇਵਾਦਾਰਾਂ ਨੇ ਜੋ ਵੀ ਕਾਰਜ ਆਰੰਭੇ ਹਨ ਗੁਰੂ ਮਹਾਰਾਜ, ਉਹ ਸਿਰੇ ਚਾੜ੍ਹਦੇ ਗੁਰੂ ਮਹਾਰਾਜ, ਅੜਚਣਾ ਤੋਂ ਬਚਾਉਣਾ ਗੁਰੂ ਮਹਾਰਾਜ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਸ਼ਹੀਦੀ ਪਾਰੇ ਲਾਉਣੇ ਗੁਰੂ ਮਹਾਰਾਜ। ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਕਿਰਪਾ ਕਰੋ, ਚੜ੍ਹਦੀ ਕਲਾ ਕਰੋ, ਕਾਰਜਾਂ ਵਿਕਾਸ ਕਰੋ, ਕਿਰਪਾ ਕਰੋ ਜੀ। ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਜੈਕਾਰਾ ਬੁਲਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸ਼ਹੀਦੋ ਮੁਰੀਦੋ ਸਤਿਗੁਰੂ ਰੱਖਿਓ ਬਿਰਦ ਬਣੇ ਦੀ ਲਾਜ। ਸੋਢੀ ਸਤਿਗੁਰੂ ਖਾਲਸਾ ਜੀਓ, ਤੇਰਾ ਖਾਲਸਾ ਜਪੇ ਅਕਾਲੀ ਕਾਲ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖੋ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤੋ ਸਿੰਘੋ ਸ਼ਹੀਦੋ, ਤੁਹਾਡੀਆਂ ਫੌਜਾਂ ਰਹਿਣ ਤਿਆਰ ਬਰ ਤਿਆਰ। ਸਿੰਘੋ ਸ਼ਹੀਦੋ ਤੇ ਸਰਬੱਤ ਵਾਲਿਆਂ ਨੂੰ ਸਦਾ ਨਮਸਕਾਰ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ ਇੱਕ ਮਿੰਟ, ਬਹਿ ਜਾਓ ਸਾਰੀ ਸੰਗਤ।
ਰਾਮ ਕਲੀ ਮਹਲਾ ਪਹਿਲਾ। ਸਿੱਧ ਗੋਇੰਦਾ ਏਕ ਕਿਉ ਤਾਸ ਰੂਪ ਸਾਰ ਸੇ ਸਵਾ ਆਸਨ ਬੈਠੇ ਸੰਤ ਸਵਾਜੇ ਕਰੋ। ਤਿਸਨ ਕੇ ਸਮਾਰੀ ਸੱਚਾ ਅਵਰ ਪਾਰੋ। ਹਸਤ ਖਾਤਰ ਤਿਸ ਅਗੇ ਤੁਮ ਅੱਗੇ ਦਿਓ। ਨਾ ਸਤ ਸੰਗ ਪਾਈਏ ਸਾਹਿਬ ਕਹੇ ਜਿਸ ਲਿਓ। ਕਿਆ ਪਾਈਏ ਸਚ ਸੁੱਚਾ ਹੋਏ ਸਾ ਸਤਿਗੁਰ ਨ ਕੋਇ ਰਾਮ। ਕਉ ਤੁਮੇ ਕਿਆ ਤੁਮ ਤੁਮਾਰਾ ਕੋ ਬਾਤ ਸੋ ਸਚ ਕੋ ਸਮਾਏ ਹਸਨ ਨਾਮ ਜਾਓ। ਹੈ ਬਰਸ ਤਰੇ ਚੱਲੇ ਸਤਿਗੁਰ ਪਾਏ। ਸਚ ਆਏ ਗੁਰ ਨਾਮ ਸਦਾ ਤਰ ਜਾਏ। ਹਸਨ ਸੰਤਾਨ ਐਸੇ ਸਰਵਤ ਪਾਏ। ਗੁਰਮੁਖ ਬੁਝੇ ਆਪ ਸਾਏ ਸੱਚੇ ਸਰ ਸਮਾਏ। ਹਰੀਆ ਸਾਗਾ ਜਤ ਕਹੀਏ ਕਿਉ ਕਰ ਪਾਈਏ ਪਾਰੋ। ਕਰ ਭਲੇ ਅਵਧਨ ਸੱਚਾ ਵਿਚਾਰੋ। ਆਪੇ ਆਖੇ ਆਪੇ ਸਮਝੇ ਤੇ ਕਰਤ ਦੀਜੇ। ਸਚ ਕੋ ਤਪ ਕਰਾ ਇਤਿਆ ਫਿਰ ਸੰਦੀਜੇ। ਜੈਸੇ ਜਮੇ ਕਵਨ ਦਵਾਰ ਅਗਾਈ ਨਾਏ ਸਾਣੇ। ਸੰਸਾਰ ਕਾ ਸਾਗਤ ਨਾਨਕ ਨਾ ਖਾਣੇ। ਹੈ ਇੱਕ ਤੇ ਕਵਨ ਸੱਚਾ ਆਸਾ ਬੇਨਰਾਸ। ਭਗਵਤ ਦੇਸ ਗਾਏ ਨਾਨਕ ਤਾ ਕਾ ਦਾਸ। ਸੋ ਸੁਆਮੀ ਦਾਸ ਮਾਲਿਕ ਸੋ ਸਚ ਵਿਚਾਰੋ।
ਹੋ ਨ ਕੀਜੇ ਅੰਤਰ ਨਿਜੇ ਕਿਆ ਪਾਈਏ ਕਾ ਗੁਰ ਦੁਆਰੋ। ਹੇ ਮਨ ਚਿਤ ਸਕ ਬਸੇ ਨਾਨਕ ਨਾਮ ਆਧਾਰੋ। ਆਪੇ ਮੇਰ ਬਲਾਏ ਕਰਤਾ ਲਗੇ ਸਚ ਪਿਆਰੋ। ਹਾਟੀ ਬਾਟੀ ਦੇ ਦੁਆਲੇ ਰੁਕ ਵਿਸ ਧਿਆਨੇ, ਕੰਦ ਮੂਲ ਆਹਾਰੋ ਪਾਏ ਔ ਗਏ ਆਨੇ। ਤੀਰਥ ਦੇ ਪਰ ਪਾਏ ਬੈਣ ਲਗੇ ਖਾਈ। ਕੋਰਖ ਪੂਤ ਲਵਾਰੀ ਪਾਬੁਲ ਜੋ ਜੁਤ ਹਿਰਦ ਸਾਈ। ਹਾਟੀ ਬਾਟੀ ਨੀਂਦ ਆਏ ਪਰ ਕਚ ਦੰਦ ਆਏ। ਫਿਰ ਜਾਵੇ ਵਟੇ ਨ ਟਿਕੀ ਨਾ ਭੂਖ ਨਾ ਜਾਈ। ਹਟ ਪਰ ਕਾ ਗੋਦ ਖਾਇਆ ਸਦੇ ਸਦ ਪਾਰੋ। ਖੰਡਤ ਨਿੰਦਾ ਅਲਪਰਾ ਨਾਨਕ ਤਤ ਵਿਚਾਰੋ। ਤਤ ਆਪੇ ਕਰੇ ਨਿੰਦਰਾ ਅੰਦਰਾ ਕੀਤਾ ਤੋਰੀ ਖੇਸਾ। ਬਾਤ ਅੰਤ ਏਕ ਸਰਵਾ ਸਭਨਾ ਸਤ ਪਰੰਥਾ। ਇਹ ਬਨ ਸਾਜੇ ਪੁਰਖਾ ਭਉ ਨ ਚੁਟਾ ਖਾਈਏ। ਨਾਨਕ ਬੋਲੇ ਗੁਰਮੁਖ ਬੁਝੇ ਜੋ ਜਿਤਿ ਪਾਈਏ। ਅੰਤ ਸਦਰੰਤ ਨਦਰਾ ਹਉਮੈ ਮਮਤਾ ਦੂਰ ਕਰੀ। ਕਾਮ ਕ੍ਰੋਧ ਅਹੰਕਾਰ ਨਾਏ ਗੁਰ ਕੇ ਸੋ ਸਭ ਪਰੇ। ਖਲਾ ਚੜੇ ਪਰ ਪੂਰਿਆ ਨਾਨਕ ਤਾਰੇ ਏਕਾਰੀ। ਸੱਚਾ ਸਾਹਿਬ ਸੱਚੀ ਨਾਈ ਪਰਖੇ ਗੁਰ ਕੀ ਬਾਤ ਖਰੀ। ਉਹਦੇ ਪਰਖਾ ਪਾਣ ਕੂ ਟੋਪੀ ਕਾਕਸਾ ਮਾਨ ਜਗੋਟੀ। ਸਤ ਸੰਤੋਖ ਸੰਧਿਆ ਨਾਰੇ ਨਾ ਗੁਰਮੁਖ ਦਾ ਸਵਾਰ। ਕੌਣ ਸਮੂਤਾ ਕੌਣ ਸਰੂਤਾ ਕੌਣ ਸੰਤਰ ਬਾਰ ਜੂਤਾ। ਕੌਣ ਸੇ ਆਵੇ ਕੌਣ ਸੋਇ ਕੌਣ ਤਿਲ ਕੋਣ ਰਿਆ ਸਮਾਏ। ਕੜ ਕੜ ਦੂਤਾ ਗੁਰਮੁਖ ਮੁਕਤਾ ਅੰਤਰ ਬਾਸ ਸ਼ਬਦ ਸਜੂਤਾ। ਮਨੁਖ ਵੇਸੇ ਆਵੇ ਜਾਏ ਨਾਨਕ ਸਾ ਸਮਾਏ। ਕਿਉ ਕਰ ਬਾਧਾ ਸਰ ਪਰ ਖਾਧਾ ਕਿਉ ਕਰ ਖੋਇਆ ਕਿਉ ਕਰ ਲਾਧਾ। ਲੋਕਾ ਨਮੈ ਲੋਕਾ ਧਾਰਾ ਏਕ ਤਤ ਚਾਹੇ ਸੋ ਗੁਰੂ ਹਮਾਰਾ। ਤੋ ਮਤ ਬਾਤਾ ਸਰ ਪਰ ਖਾਧਾ ਗੁਰਮੁਖ ਖੋਇਆ ਗੁਰਮੁਖ ਲਾਧਾ। ਸਗੁਰ ਮਿਲੇ ਅੰਧੇਰਾ ਜਾਏ ਨਾ ਕੋ ਮੇ ਭਇਆ ਕਾ ਸਮਾਏ। ਸੰਦਤ ਦੀਜੇ ਬੰਦ ਉਡਨਾ ਹਸਪੈ ਨਾ ਕਰਤ। ਸਾਰੇ ਗਮ ਜਾਣੇ ਸੱਚਾ ਨਾਮ ਸੱਚੇ ਭਾਵੇ ਸੱਚਾ। ਕਿਸ ਕਾ ਗ੍ਰੰਥ ਦੇਵ ਦਾਸੀ ਕਿਸ ਕਾ ਰੋਪੀ ਕਦਵਾਸੀ। ਦੇਵ ਕਹੇ ਤੂੰ ਜਾਏ ਪ੍ਰਭ ਕੰਮ ਲਗਾਓ ਪਾਰੇ। ਗੁਰਮੁਖ ਜੇ ਪਏ ਅਰਦਾਸੀ ਦਰਸ ਕੇ ਪੰਜ ਤੀਰਥ ਨਿਵਾਸੀ। ਸਚ ਕੇ ਹਾਂ ਜਾਣੇ ਕੋ ਨਾਨਕ ਗੁਰਮੁਖ ਉਤਰੇ ਪਾਰ ਕਿਰਤ ਭੁਖਾ। ਜਮ ਮੁਕਤਾਇਆ ਕਾਇ ਪਤਦ ਕਾਇ ਕੋ ਤੁਜ। ਤੇਰੇ ਮੱਲਾ ਕਿਤੇ ਆਸਾ ਮਨਸਾ ਖਾਈ ਕਿਵੇਂ ਛੋ ਨਿਰੰਤਰ ਪਾਈ। ਹੇ ਦਾਤਾ ਕੋ ਖਾਈਏ ਸਾਰ ਨਾਨਕ ਸੱਚਾ ਕਰੋ ਵਿਚਾਰ। ਸਤਿਗੁਰ ਕੇ ਜਨੋ ਗਵਾਏ ਮਿਥਿਆ ਅਨਹਦ ਤੇ ਏਵ ਮਾਇਆ ਅਮਨ ਸਾਰਾ ਸਾਸ ਦਾਇ ਤੁਮ ਅੰਤਰ ਅੰਤਰ ਪਾਏ ਏਕੋ ਮੋਟੇ ਖਾਈਏ ਸਾਥ ਤਾਰੇ ਸਾਨਾਰ ਹਰ ਕੋ ਕੋ ਵਿਆਨ ਚਾਲੇ ਸੁਖਾ ਕਰਿਆ ਸੋ ਘਾਟ ਕੋ ਕੋ ਚਾਲੇ ਪਰ ਕੋ ਸੋ ਕਾਲ ਕਟੇ ਕਾ ਖੁਜਰਾਏ ਮੁੰਡੇ ਕਾ ਜਾਈਏ ਸੱਚ ਤੋ ਖਾਇਆ ਚਾਲੇ ਪੁੱਛ ਦੇ ਬਰਾਈਏ ਸਗੇ ਕਵੇ ਦੇ ਕੁਮਾਰੇ ਤਰੇ ਕਰ ਹੋਏ ਵਸੋ।
ਕਰਦੇ ਸਮਾਪਤ।